ਹਾਂਜੀ, ਜੀਵਨ ਬਾਰੇ ਕੋਈ ਨਾ ਲੋਭ ਜਾਂਦਾ। ਕੱਲ੍ਹ ਭਾਈ ਸਾਹਿਬ ਦੱਸ ਰਹੇ ਸੀ ਨਾ ਵੀ ਪੜ੍ਹੇ ਲਿਖੇ ਲੋਕ ਹੀ ਫਿਰ ਕਈ ਵਾਰੀ ਕਤਲ ਵੀ ਕਰ ਦਿੰਦੇ। ਅਸਲ ਦੇ ਵਿੱਚ ਐਜੂਕੇਸ਼ਨ ਦਾ ਮਤਲਬ ਕੀ ਸੀ? ਸਿਆਣੇ ਹੋਣਾ, ਪਰਉਪਕਾਰੀ ਹੋਣਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਉਹਦੇ ਵਾਸਤੇ ਬੱਚਿਆਂ ਨੂੰ ਫਿਰ ਦੱਸੀਦਾ ਵੀ ਆਪਣੇ ਨਿਸ਼ਾਨੇ ਉਲੀਕੋ, ਵਿੱਦਿਆ ਨੂੰ ਕਿੱਦਾਂ ਪੜ੍ਹਨਾ ਹੈ, ਸਿਲੇਬਸ ਦੀਆਂ ਕਿਤਾਬਾਂ ਤੋਂ ਕੀ ਸਿੱਖਣਾ ਹੈ, ਫਿਰ ਜੀਵਨ ਵਿੱਚ ਆਪਾਂ ਸਕਿੱਲ ਕਿੱਦਾਂ ਲੈ ਕੇ ਆਉਣਾ ਹੈ, ਕੋਈ ਸਾਡੇ ਵਿੱਚ ਹੁਨਰ ਕਿੱਦਾਂ ਪੈਦਾ ਹੋਵੇ, ਫਿਰ ਅਸੀਂ ਕਾਮਯਾਬ ਹੋਵਾਂਗੇ ਇੱਥੇ ਵੀ ਤੇ ਬਾਹਰ ਵੀ। ਜੇ ਸਾਡੇ ਕੋਲ ਸਕਿੱਲ ਕੋਈ ਨਹੀਂ, ਅਸੀਂ ਬਾਹਰ ਵੀ ਤੁਰੇ ਫਿਰਦੇ ਹਾਂ ਤੇ ਇੱਥੇ ਵੀ ਵਿਹਲੇ ਤੁਰੇ ਫਿਰਦੇ ਹਾਂ। ਖੈਰ, ਉਹਦੇ ਵਾਸਤੇ ਪ੍ਰੋਗਰਾਮ ਆਪਾਂ ਬਣਾਵਾਂਗੇ। ਸੋ ਇੱਕ ਬੇਨਤੀ ਹੈ, ਇੱਕ ਤੇ ਜਿਹੜੇ ਬੱਚੇ ਹੁਣ ਆਏ ਆ ਉਹਨਾਂ ਦਾ ਉਹਨਾਂ ਨੂੰ ਕਿਤਾਬਾਂ ਦੇਣੀਆਂ, ਲਿਟਰੇਚਰ ਦੇਵਾਂਗੇ, ਉਹ ਘਰੋਂ ਘਰੀ ਜਾ ਕੇ ਪੜ੍ਹੋ। ਪੜ੍ਹੋਗੇ ਸਾਰੇ ਬੱਚੇ?
ਹਾਂਜੀ।
ਉਹ ਕਿਤਾਬ ਇੱਕ ਇੱਕ ਦੇਣੀ ਤੁਹਾਨੂੰ, ਉਹ 'ਚ ਦਸਾਂ ਗੁਰੂਆਂ ਦਾ ਇਤਿਹਾਸ ਆ। ਇਤਿਹਾਸ ਕਿੱਦਾਂ ਹੈ? ਸਵਾਲ ਤੇ ਜਵਾਬ। ਗੁਰੂ ਨਾਨਕ ਸਾਹਿਬ ਦੇ ਮਾਤਾ ਪਿਤਾ ਦਾ ਕੀ ਨਾਂ ਸੀ, ਨਾਲ ਹੀ ਉਹਦਾ ਜਵਾਬ। ਇਹ ਤਾਂ ਦਸਾਂ ਗੁਰੂਆਂ ਦੇ ਪੱਚੀ ਪੱਚੀ ਸਵਾਲ ਆ ਤੇ ਪੱਚੀ ਪੱਚੀ ਜਵਾਬ ਆ। ਇੱਕ ਉਹ ਕਿਤਾਬ ਤੁਹਾਨੂੰ ਦੇਣੀ ਆ, ਉਹਦੇ ਵਿੱਚੋਂ ਫਿਰ ਤੁਹਾਡਾ ਪੇਪਰ ਕਿਤੇ ਲੈ ਲਾਂਗੇ, ਜਦੋਂ ਵੀ ਫਿਰ ਕਿਤੇ ਏਦਾਂ ਕਥਾ ਦਾ ਪ੍ਰੋਗਰਾਮ ਰੱਖ ਕੇ ਨਾਲ ਫਿਰ ਤੁਹਾਡਾ ਪੇਪਰ ਵੀ ਲੈ ਲਾਂਗੇ, ਇੱਕ ਦਿਨ ਦਾ ਪ੍ਰੋਗਰਾਮ ਰੱਖ ਲਾਂਗੇ। ਠੀਕ ਆ ਜੀ। ਇੱਕ ਤੇ ਸਭ ਤੋਂ ਪਹਿਲਾਂ ਇਹ ਬੱਚੇ ਜਿਹੜੇ ਆ, ਇਹ ਆ ਕੇ ਕਿਤਾਬਾਂ ਲੈ ਲਓ, ਆ ਜਾਓ ਇੱਥੇ ਲਾਗੇ ਆ ਜਾਓ। ਉਸ ਤੋਂ ਬਾਅਦ ਕਿਤਾਬਾਂ ਲੈ ਲਓ ਭਾਜੀ, ਆ ਜਾਓ। ਉਸ ਤੋਂ ਬਾਅਦ ਭਾਈ ਹਰਜਿੰਦਰ ਸਿੰਘ ਜੀ ਆਏ, ਭਾਈ ਨਿਰਵੈਰ ਸਿੰਘ ਜੀ, ਬੀਬੀ ਸੁਖਵਿੰਦਰ ਕੌਰ ਤਖਤੂ ਵਾਲਾ, ਰਾਤੀ ਉੱਥੇ ਸਮਾਗਮ ਸੀਗਾ ਜੀ। ਸੋ ਮੈਂ ਬੇਨਤੀ ਕਰਾਂਗਾ ਆ ਜਾਓ ਸਾਰੇ, ਤੁਸੀਂ ਵੀ ਆ ਜਾਓ ਸਾਰੇ, ਇੱਥੇ ਆਪਾਂ ਬੱਚਿਆਂ ਨੂੰ ਕਿਤਾਬਾਂ ਦੇ ਦਈਏ। ਸੋ ਜਿਨ੍ਹਾਂ ਦੇ ਮੈਂ ਨਾਮ ਅਨਾਉਂਸ ਕੀਤੇ ਉਹ ਵੀ ਆ ਜਾਓ ਨਾਲ, ਆ ਜਾਓ ਭਾਜੀ। ਸੋ ਇਹ ਸਾਰੇ ਬੱਚਿਆਂ ਨੂੰ ਇਹ ਧਾਰਮਿਕ ਲਿਟਰੇਚਰ ਜਿਹੜਾ ਇਹ ਦਿੱਤਾ ਜਾ ਰਿਹਾ।
ਆ ਬੱਚਿਓ,
ਆ ਜਾਓ ਬੇਟੇ, ਆ ਜਾਓ।
ਪੜ੍ਹਨ ਦੇ ਲਾਇਕ ਜਿਹੜੇ ਬੱਚੇ ਪੜ੍ਹਨ ਦੇ ਲਾਇਕ ਉਹ ਆ ਜਾਓ, ਪੜ੍ਹ ਸਕਦੇ, ਜਿਹੜੇ ਛੋਟੇ ਆ ਉਹ ਤੁਹਾਨੂੰ ਨਾ।
ਜਿਹੜੇ ਪੜ੍ਹ ਸਕਦੇ ਆ, ਜੇ ਇਹਨਾਂ ਦੀਆਂ ਮਾਵਾਂ ਪੜ੍ਹ ਸਕਦੀਆਂ ਨੇ, ਮਾਤਾਵਾਂ, ਉਹ ਵੀ ਲਿਟਰੇਚਰ ਲੈ ਸਕਦੀਆਂ, ਉਹ ਬੱਚਿਆਂ ਨੂੰ ਪੜ੍ਹਾਓ।
ਵਾਹਿਗੁਰੂ।
ਜੈਦਾ ਜੀ ਆ ਜਾਓ, ਆ ਜਾਓ, ਆ ਜਾਓ।
ਅੰਕਲ ਜੀ,
ਇੱਕ ਬੇਨਤੀ ਪ੍ਰਵਾਨ ਕਰਿਓ ਜੀ, ਜਿਹੜੀਆਂ ਮਾਵਾਂ ਆ ਨਾ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਉਹ ਸਾਖੀਆਂ ਪੜ੍ਹਾਉਂਦੀਆਂ ਸੀ। ਅੱਜ ਆਪਾਂ ਸਾਖੀ ਪੜ੍ਹਾਉਂਦੇ ਨਹੀਂ ਬੱਚਿਆਂ ਨੂੰ। ਜਦੋਂ ਸਾਖੀ ਨਹੀਂ ਪੜ੍ਹਾਵਾਂਗੇ ਤੇ ਬੱਚੇ ਸਿੱਖਣਗੇ ਕਿੱਦਾਂ?
ਸਰਪੰਚ ਸਾਹਿਬ
ਇਹ ਤੁਸੀਂ ਯਤਨ ਕਰਨਾ ਹੈ ਵੀ ਕਿਤਾਬਾਂ ਲੈ ਕੇ ਫਿਰ ਆਪਣੇ ਪੋਤਰੇ ਪੋਤਰੀਆਂ, ਆਪਣੇ ਬੱਚਿਆਂ ਨੂੰ ਸਾਖੀਆਂ ਪੜ੍ਹਾਉਣੀਆਂ।
ਆ ਜਾ।
ਉਧਰ ਨੂੰ ਮੂੰਹ ਕਰ ਲਓ ਸਾਰੇ, ਇੱਥੇ ਆ ਜਾਓ, ਉਧਰ ਨੂੰ ਮੂੰਹ ਕਰ ਲਓ, ਮੂੰਹ ਉਧਰ ਨੂੰ ਕਰ ਲਓ, ਸ਼ਾਬਾਸ਼। ਛੋਟੇ ਬੱਚੇ ਖੜ੍ਹ ਜਾਓ, ਨਿੱਕੇ ਬੱਚੇ ਇੱਥੇ ਖੜ੍ਹ ਜਾਓ ਆ ਕੇ।
ਨਿੱਕੇ ਬੱਚੇ ਆ ਜਾਓ, ਖੜ ਜਾਓ ਆ ਕੇ,
ਬੇਟਾ, ਥੋੜਾ ਪਿੱਛੇ ਹੋ।
ਥੋੜਾ ਪਿੱਛੇ ਹੋ ਜਾਓ ਨਾ ਬੇਟਾ। ਛੋਟੇ ਬੱਚੇ ਖੜ ਜਾਓ ਉੱਠ ਕੇ, ਹਾਂ ਇੱਥੇ ਖੜ ਜਾਓ, ਹਾਂ ਉੱਠ ਕੇ ਖੜ ਜਾ ਤੂੰ, ਖੜ ਜਾਓ ਉੱਠ ਕੇ। ਤੁਹਾਨੂੰ ਪੰਜਾਬੀ ਨਹੀਂ ਆਉਂਦੀ? ਤੂੰ ਵੀ ਉੱਠ ਬੇਟਾ, ਇੱਥੇ ਆ ਜਾ।
ਮਾੜਾ ਮਾੜਾ ਪਿੱਛੇ ਹੋ ਜਾਓ, ਮਾੜਾ ਮਾੜਾ ਪਿੱਛੇ। ਕੋਈ ਲਾ ਪੁੱਤਰ, ਪਿੱਛੇ ਹੋ ਜਾ।
ਦਿਓ ਭਾਜੀ ਇਹਨਾਂ ਨੂੰ। ਬੇਟਾ ਖੜ ਜਾ ਉੱਠ ਕੇ, ਆ।